ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਤੇ ਜੀ ਸੋਹਣੇ ਸੋਹਣੇ ਕਰ ਦਿਓ comment ਜੀ। ਅੱਜ ਆਪਾਂ ਗੱਲ ਕਰਾਂਗੇ sadi mehak ਦੇ ਉੱਤੇ। ਉਹਨਾਂ ਦੇ ਜੀ ਹੁਣ ਭੂਆ ਜੀ ਮਿਲਣ ਆਏ ਹੋਏ ਆ। ਹੌਲੀ ਹੌਲੀ ਸਾਰੇ ਕਿਰਦਾਰ ਬਾਹਰ ਨਿਕਲ ਰਹੇ ਆ, ਪਰ ਭੇਤ ਹਜੇ ਵੀ ਨਹੀਂ ਲੱਗ ਰਿਹਾ ਕਿ ਕਿਉਂ ਇੱਥੇ ਬੈਠੀ ਹੋਈ ਆ ਕਿਸੇ ਦੇ ਘਰੇ, ਮਤਲਬ ਕਿ ਕਿਉਂ ਬੈਠੀ ਹੋਈ ਆ, ਇਹਦਾ ਭੇਤ ਜੀ ਹਜੇ ਵੀ ਨਹੀਂ ਲੱਗ ਰਿਹਾ। ਚਲੋ ਕੋਈ ਨਾ, ਹਜੇ ਆਪਾਂ ਦੇਖਦੇ ਹਾਂ ਹੁਣ ਇਹ ਕਿਤੇ ਗਏ ਹੋਏ ਆ ਗੁਰਦੁਆਰੇ ਮੱਥਾ ਟੇਕਣ, ਉੱਥੇ ਦੇ ਜਾ ਕੇ ਦੇਖਦੇ ਹਾਂ।
ਪਿਆ ਹੋਇਆ ਹੈ।
ਅੱਜ ਵੀ ਅਸੀਂ ਡਾਕਟਰ ਕੋਲ ਜਾਣ ਦਾ ਸੋਚ ਰਹੇ ਹਾਂ ਇੱਕ ਵਾਰ ਦੁਬਾਰਾ।
ਹਾਂ, ਅੱਜ ਜਾ ਆਓ ਤੁਸੀਂ।
ਮੇਰੀ ਐਂ।
ਹੁਣ ਇਹ ਆਏ ਆ ਜੀ ਗੁਰਦੁਆਰੇ, ਇਹਨਾਂ ਦੀ ਭੂਆ ਜੀ ਹੁਣੀ ਵੀ ਆਇਆ ਤੇ ਜਿਨ੍ਹਾਂ ਦੇ ਨਾਲ ਇਹ ਰਹਿੰਦੇ ਆ ਉਹ ਫੈਮਿਲੀ ਵੀ ਮੱਥਾ ਟੇਕਣ ਆਏ ਆ। ਚਲੋ ਬਹੁਤ ਵਧੀਆ ਗੱਲ ਆ, ਪਰਮਾਤਮਾ ਦੇ ਚਰਨੀ ਲੱਗਣਾ। ਚਲੋ ਦੇਖਦੇ ਹਾਂ, ਪਹਿਲਾਂ ਮੈਂ ਜ਼ਿਆਦਾ ਤਾਂ ਨਹੀਂ ਇੱਕ comment ਪੜੂੰਗੀ ਜਿਹਦੇ ਵਿੱਚ ਜਿੱਦਾਂ ਇਹਨਾਂ ਨੂੰ ਕੁਝ ਸਵਾਲ ਪੁੱਛੇ ਗਏ ਆ ਤੇ ਦੱਸਿਆ ਗਿਆ ਆ। Mehak ਜੀ, ਤੁਹਾਨੂੰ ਸਾਰੀ ਗੱਲ ਖੁੱਲ੍ਹ ਕੇ ਦੱਸ ਦੇਣੀ ਚਾਹੀਦੀ ਹੈ, ਕਿਉਂਕਿ ਵਿੱਚ ਤੁਹਾਨੂੰ comment ਬਹੁਤ ਕਰ ਰਹੇ ਆ, ਖਾਸ ਕਰਕੇ ਲੇਡੀਜ਼ ਵੀ ਪਖੰਡ ਕਰ ਰਹੀ ਕਰ ਰਹੀ ਜੇ ਉਹ ਕਾਫੀ ਕੁਝ ਲਿਖ ਰਹੇ ਆ। ਹੁਣ ਤੁਹਾਨੂੰ ਸਾਰੀ ਗੱਲ ਦੱਸ ਦੇਣੀ ਚਾਹੀਦੀ ਹੈ ਵੀ ਤੁਹਾਡੇ ਮਾਤਾ ਪਿਤਾ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਆਏ ਵਾਪਸ, ਜਦ ਕਿ ਤੁਸੀਂ ਇੰਨੇ ਬਿਮਾਰ ਚੱਲ ਰਹੇ ਹੋ, ਜਾਂ ਤੁਹਾਡੇ ਸੱਸ ਸਹੁਰਾ ਕਿਉਂ ਨਹੀਂ ਆਏ ਜਦ ਕਿ ਉਹ ਤਾਂ ਇੱਥੇ ਹੀ ਹਨ। ਸੋ ਤੁਹਾਨੂੰ ਸਾਰੀ ਗੱਲ ਕਲੀਅਰ ਕਰ ਦੇਣੀ ਚਾਹੀਦੀ ਹੈ। ਇੱਦਾਂ ਦਾ ਆਪਾਂ ਇੱਕ comment ਨਹੀਂ ਕਹਿ ਸਕਦੇ, ਸੌ ਤੋਂ ਵੱਧ comment ਇਹਨਾਂ ਨੂੰ ਇੱਦਾਂ ਦੇ ਹੀ ਆਉਂਦੇ ਆ ਜਿਹਦੇ ਵਿੱਚ ਇਹਨਾਂ ਤੋਂ ਪੁੱਛਿਆ ਜਾ ਰਿਹਾ ਆ। ਤੇ ਆਪ ਟਾਈਟਲ ਵੀ ਦੇਖੋ ਵੀਡੀਓ ਦੇ ਉੱਤੇ ਕੀ ਲਿਖ ਦਿੰਦੇ ਆ, ਜ਼ਿੰਦਗੀ ਤੋਂ ਹਾਰ ਚੱਲੀ ਨੂੰ ਕੌਣ ਆਇਆ ਮਿਲਣ, ਜ਼ਿੰਦਗੀ ਤੋਂ ਹਾਰ ਚੱਲੀ ਨੂੰ ਕੌਣ ਆਇਆ ਮਿਲਣ। ਤੁਸੀਂ ਕਿਉਂ ਹਾਰ ਗਏ ਆ ਜ਼ਿੰਦਗੀ ਦੇ ਵਿੱਚੋਂ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾਓ ਨਾ। ਹੁਣ ਤੁਸੀਂ ਆਪ ਗੱਲ ਕਰ ਰਹੇ ਆ ਕਿ ਜਦੋਂ ਕਹਿੰਦੇ ਮੇਰਾ ਮਨ ਟੁੱਟ ਜਾਂਦਾ ਹੈ, ਮੈਂ ਹਾਰ ਜਾਂਦੀ ਹਾਂ, ਤਾਂ ਮੈਂ ਗੁਰਦੁਆਰੇ ਮੱਥਾ ਟੇਕਣਾ ਨਹੀਂ, ਕਿਉਂਕਿ ਗੁਰੂਆਂ ਨੇ ਵੀ ਆਪਣਾ ਪਰਿਵਾਰ ਵਾਰ ਦਿੱਤਾ ਸੀਗਾ ਆਪਾਂ ਤੋਂ, ਠੀਕ ਆ। ਪਰ ਤੁਹਾਨੂੰ ਕਿੰਨੇ ਸਾਰੇ ਸਵਾਲਾਂ ਦੇ ਤੁਸੀਂ ਉਹਨਾਂ ਦੇ ਜਵਾਬ ਕਿਉਂ ਨਹੀਂ ਦਿੰਦੇ ਹੈਗੇ? ਹੁਣ ਬਲੌਗ ਵੀ ਤੁਹਾਡਾ ਐਪੀਸੋਡ ਦੇ ਰਾਹੀਂ ਆ ਰਿਹਾ ਆ। ਹੁਣ ਆ ਕਿੰਨਵਾਂ ਐਪੀਸੋਡ ਹੈਗਾ ਆ ਤੁਹਾਡੇ ਬਲੌਗ ਦਾ? ਇੱਕ ਮਿੰਟ ਮੈਂ ਦੇਖ ਕੇ ਦੱਸਦੀ ਹਾਂ। ਅੱਠਵਾਂ, ਯਾਨੀ ਕਿ ਅੱਠ ਬਲੌਗ ਤੁਸੀਂ ਪਾ ਚੁੱਕੇ ਆ, ਅੱਠਵਾਂ ਐਪੀਸੋਡ ਆ। ਤੁਸੀਂ ਐਪੀਸੋਡ ਕਿਉਂ ਲਿਖਦੇ ਆ? ਜ਼ਿੰਦਗੀ ਕੋਈ ਖੇਡ ਤਾਂ ਹੈ ਨਹੀਂ, ਨਾ ਕੋਈ ਨਾਟਕ ਆ ਜਿਹੜਾ ਤੁਸੀਂ ਐਪੀਸੋਡ ਲਿਖਦੇ ਲਿਖਦੇ ਆ। ਐਪੀਸੋਡ ਦਾ ਮਤਲਬ ਹੋ ਜਾਂਦਾ ਫੇਕ ਲਾਈਫ, ਜੋ ਆਪਾਂ ਟੀਵੀਆਂ ਦੇ ਉੱਤੇ ਦੇਖਦੇ ਆ, ਕਿਉਂਕਿ ਉਹ ਸਾਰਾ ਕੁਝ ਰੀਅਲ ਜ਼ਿੰਦਗੀ ਦੇ ਵਿੱਚ ਨਹੀਂ ਹੁੰਦਾ ਹੈਗਾ ਜੋ ਉਹ ਨਾਟਕਾਂ ਦੇ ਵਿੱਚ ਦਿਖਾਉਂਦੇ ਆ। ਐਪੀਸੋਡ ਦਾ ਮਤਲਬ ਇਹ ਹੋ ਜਾਂਦਾ ਹੈ ਜ਼ਿੰਦਗੀ ਦੇ ਪਾਰਟ। ਤੁਸੀਂ ਕਿਉਂ ਐਪੀਸੋਡ ਲਿਖਦੇ ਆ ਇਹ ਦੱਸੋ ਵੀ ਤੁਸੀਂ ਵੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ, ਕਿਉਂਕਿ ਹੁਣ ਤਾਂ ਹਜੇ ਤੱਕ ਨਹੀਂ ਤੁਸੀਂ ਦੱਸਿਆ ਵੀ ਤੁਹਾਡਾ ਸੱਸ ਸਹੁਰਾ ਕਿਉਂ ਨਹੀਂ ਆਏ, ਤੁਹਾਡੇ ਮਾਤਾ ਪਿਤਾ ਕਿਉਂ ਨਹੀਂ ਆਏ, ਤੁਹਾਡੇ ਹਸਬੈਂਡ ਤੁਹਾਡੇ ਤੋਂ ਕਿਉਂ ਦੂਰ ਰਹਿੰਦੇ ਆ। ਇਹਦੇ ਬਾਰੇ ਤੁਸੀਂ ਹਜੇ ਤੱਕ ਨਹੀਂ ਲਿਖਿਆ। ਸੌ ਤੋਂ ਵੱਧ comment ਮੈਂ ਜਿੱਦਾਂ ਪਹਿਲਾਂ ਵੀ ਕਹਿ ਚੁੱਕੀ ਹਾਂ, ਤੁਹਾਨੂੰ ਇਹੀ ਕੁਐਸਚਨ ਬਾਰੇ ਆ ਚੁੱਕੇ ਆ, ਠੀਕ ਆ। ਫਿਰ ਤੁਸੀਂ ਟਾਈਟਲ ਵੀ ਇੱਦਾਂ ਲਿਖਦੇ ਨੇ, ਕੋਈ ਪਰਿਵਾਰ ਵਿਛੋੜੇ ਦਾ, ਹੁਣ ਅੱਜ ਜ਼ਿੰਦਗੀ ਤੋਂ ਹਾਰ ਗਏ ਦਾ।
ਵੀਕਨੈਸ, ਧੜਕਣ ਵੱਧਦੀ ਨਾ ਪੌੜੀਆਂ ਚੜ੍ਹਦੇ, ਫਿਰ ਉਹਦੇ ਕਰਕੇ ਆਵਾਜ਼ ਬੰਦ ਹੋ ਰਹੀ ਹੈ।
ਓਦਾਂ ਵੀ ਹੋ ਜਾਂਦਾ ਨਾਰਮਲੀ ਵੀ ਆ ਕੰਨ ਤੋਂ ਸੁਣਨਾ ਬੰਦ ਹੋ ਗਿਆ ਜਮੇ ਹੁਣ।
ਮੱਥਾ ਟੇਕਣ ਆਏ ਆ ਤੁਸੀਂ, ਬਹੁਤ ਵਧੀਆ ਗੱਲ ਆ। ਹੁਣ ਤੁਸੀਂ ਕਹਿੰਦੇ ਮੇਰੇ ਤੋਂ ਬੋਲ ਵੀ ਨਹੀਂ ਹੁੰਦਾ, ਮੇਰੇ ਕੰਨ ਵੀ ਸੁੰਨ ਹੋ ਗਏ ਆ, ਫਿਰ ਤੁਸੀਂ ਬੋਲਦੇ ਕਿਉਂ ਆ? ਸਾਰੇ ਬਲੌਗ ਦੇ ਵਿੱਚ ਤੁਸੀਂ ਇਕੱਲੇ ਹੀ ਬੋਲਦੇ ਰਹਿੰਦੇ ਆ। ਜੇ ਤੁਹਾਨੂੰ ਡਾਕਟਰਾਂ ਨੇ ਦੱਸਿਆ ਵੀ ਘੱਟ ਬੋਲੋ, ਰੈਸਟ ਕਰੋ, ਫਿਰ ਇੰਨਾ ਬੋਲਣਾ ਵੀ ਜ਼ਰੂਰੀ ਨਹੀਂ ਹੈਗਾ ਤੇ ਬਲੌਗ ਬਣਾਉਣੇ ਵੀ ਜ਼ਰੂਰੀ ਨਹੀਂ ਹੈਗੇ। ਫਿਰ ਤੁਸੀਂ ਬਿਮਾਰੀ ਨੂੰ ਹੀ ਕੰਟੈਂਟ ਬਣਾਇਆ ਹੋਇਆ ਆ, ਕਿਉਂਕਿ ਪਤਾ ਵੀ ਇਸ ਕਰਕੇ ਤੁਹਾਡੇ ਨਾਲ ਸਾਰੇ ਜਾਣੇ ਜੁੜਦੇ ਆ ਵੀ ਇਕੱਲੀ ਕੁੜੀ ਪੰਜਾਬ ਦੇ ਵਿੱਚ ਆਈ ਆ, ਆਪਣਾ ਇਲਾਜ ਕਰਾਉਣ ਆਈ ਆ ਤੇ ਨਾਲ ਕੋਈ ਵੀ ਨਹੀਂ ਹੈਗਾ। ਜਦ ਕਿ ਚਾਰ ਮਹੀਨੇ ਜਾਂ ਤਿੰਨ ਮਹੀਨੇ ਪਹਿਲਾਂ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਆਏ ਸੀਗੇ ਤਾਂ ਆਪਣੇ ਸਹੁਰਾ ਪਰਿਵਾਰ ਦੇ ਘਰ ਹੀ ਗਏ ਸੀਗੇ, ਉਹਨਾਂ ਨੇ ਬਹੁਤ ਵਧੀਆ ਤੁਹਾਡੀ ਦੇਖਭਾਲ ਕੀਤੀ ਆ। ਅਸੀਂ ਕਈ ਵੀਡੀਓ ਦੇਖੀਆਂ, ਤੁਸੀਂ ਖੁਦ ਉਹਨਾਂ ਵਿੱਚ ਕਹਿੰਦੇ ਆ ਵੀ ਮੇਰੀ ਮੰਮੀ ਮੇਰੀ ਮਾਲਿਸ਼ ਕਰਦੇ ਆ, ਮੈਨੂੰ ਜਦੋਂ ਨੀਂਦ ਨਹੀਂ ਆਉਂਦੀ ਬਾਰ-ਬਾਰ ਉੱਠ ਕੇ ਦੇਖਣ ਆਉਂਦੇ ਆ, ਬਾਰ-ਬਾਰ ਉੱਠ ਕੇ ਦੇਖਣ ਆਉਂਦੇ ਆ। ਇਹਦਾ ਮਤਲਬ ਕੀ ਹੁੰਦਾ? ਉਹਨਾਂ ਨੂੰ ਤੁਹਾਡੀ ਫਿਕਰ ਸੀਗੀ ਤਾਂ ਹੀ ਦੇਖਣ ਆਉਂਦੇ। ਫਿਰ ਇੱਧਰ ਕੀ ਹੋ ਗਿਆ ਤੁਹਾਡੇ ਵਿੱਚ ਜੇ ਉਹਨਾਂ ਨੇ ਫਿਕਰ ਕਰਨਾ ਹੀ ਤੁਹਾਡੀ ਛੱਡ ਦਿੱਤਾ ਆ? ਤੁਸੀਂ ਇੱਕ ਵਾਰ ਵੀ ਇਹ ਗੱਲ ਨਹੀਂ ਦੱਸੀ ਕਿ ਤੁਹਾਡੀ ਸਾਰਿਆਂ ਦੀ ਰਲੀ ਮਿਲੀ ਭਗਤ ਆ ਇਹ, ਵੀ ਅਸੀਂ ਬਸ ਬਲੌਗ ਬਣਾ ਲਈਏ, ਵਿਊ ਖੱਟ ਲਈਏ, ਬਾਅਦ ਵਿੱਚ ਕੋਈ ਗੱਲ ਨਹੀਂ। ਫਿਰ ਤੁਸੀਂ comment ਵੀ ਬੜੀ ਛੇਤੀ ਬੰਦ ਕਰ ਦਿੰਦੇ ਆ ਵੀ ਸਾਨੂੰ ਕੋਈ comment ਕਰਕੇ ਪੁੱਛ ਨਾ ਸਕੇ।
ਦਰਸ਼ਨ ਕਰੇ ਆਏ ਸੀਗੇ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ, ਤੇ ਅਸੀਂ ਉਹਤੋਂ ਬਾਅਦ ਵਿੱਚ ਘਰੇ ਆ ਕੇ ਬਹੁਤ ਗੱਲਾਂ ਬਾਤਾਂ ਕੀਤੀਆਂ ਤੇ ਵਲੌਗ ਕੋਈ ਬਣਾਇਆ ਨਹੀਂ।
ਫਿਰ ਬਲੌਗਾਂ ਦੀ ਅਸੀਂ ਕਹਿੰਦੇ ਅਨੰਦਪੁਰ ਸਾਹਿਬ ਦਰਸ਼ਨ ਕਰਿਆ ਸੀ, ਕੀਰਤਪੁਰ ਸਾਹਿਬ ਦਰਸ਼ਨ ਕਰਿਆ ਸੀ, ਪਰ ਬਲੌਗ ਨਹੀਂ ਬਣਾ ਹੋਏ। ਫਿਰ ਕੀ ਹੋ ਗਿਆ ਜੇ ਤੁਸੀਂ ਬਲੌਗ ਨਹੀਂ ਬਣਾਏ ਹੈਗੇ? ਕੋਈ ਘਾਟਾ ਤਾਂ ਨਹੀਂ ਪੈ ਚੱਲਾ ਇੱਧਰ ਵੀ ਉਹ ਤੁਹਾਡੇ ਸਬਸਕ੍ਰਾਈਬਰ ਆ ਗਏ ਆ, ਦਸ ਦੇ ਅੱਠ ਅੱਠ ਐਪੀਸੋਡਾਂ ਦੇ ਵਿੱਚ ਤੁਹਾਡੇ ਵੀਹ ਸਬਸਕ੍ਰਾਈਬਰ ਆ ਗਏ ਆ। ਦਸ ਕੇ ਤੇ ਤੁਸੀਂ ਕੇਕ ਕੱਟਿਆ, ਫੇਰ ਉਮੀਦ ਰੱਖ ਲਗਾਈ ਕਿ ਸਾਡੇ ਸੌ ਕੇ ਛੇਤੀ ਛੇਤੀ ਹੋ ਜਾਣ। ਫੇਰ ਕੀ ਤੁਸੀਂ ਇੱਥੇ ਚੈਨਲ ਹੀ ਗਰੋ ਕਰਨ ਆਏ ਸੀਗੇ ਆਪਣਾ? ਜਿਹੜਾ ਦੂਜਾ ਚੈਨਲ ਤੁਹਾਡਾ ਬੰਦ ਹੋ ਗਿਆ ਜਾਂ ਆਪ ਬੰਦ ਕਰ ਦਿੱਤਾ ਆ ਵੀ ਇਹ ਹੁਣ ਨਵਾਂ ਚੈਨਲ ਬਣਾ ਕੇ ਤੁਸੀਂ ਗਰੋ ਕਰਨ ਆਏ ਆ?
ਐ ਮਤਲਬ ਵੀ ਮੇਰਾ ਅੱਧਾ ਮਨ ਹਲਕਾ ਹੋ ਗਿਆ ਭੂਆ ਜੀ ਦੇ ਆਉਣ ਨਾਲ। ਇਹ ਦੇ- ਭੂ- ਭੂਆ ਨੇ ਭੂਆ
ਹੁਣ ਤੁਹਾਡੇ ਭੂਆ ਜੀ ਮਿਲਣ ਆਏ ਆ, ਪਹਿਲਾਂ ਤਾਂ ਕਦੇ ਕਿਸੇ ਵੀ ਵੀਡੀਓ ਦੇ ਵਿੱਚ ਤੁਸੀਂ ਆਪਣੇ ਭੂਆ ਨੂੰ ਨਹੀਂ ਲੈ ਕੇ ਆਏ ਹੈਗੇ ਅੱਜ ਤੱਕ। ਹੁਣ ਇਹੀ ਤੁਹਾਡੇ ਕੰਮ ਆਇਆ। ਦੇਖੋ, ਜਿਨ੍ਹਾਂ ਨੂੰ ਦੁੱਖ ਹੋਇਆ ਉਹ ਤੁਹਾਡੇ ਕੋਲ ਚੱਲ ਕੇ ਆਏ ਆ ਮਿਲਣ। ਤੁਹਾਡੇ ਸੱਸ ਸਹੁਰਿਆਂ ਨੂੰ ਫਿਰ ਇਹਦਾ ਮਤਲਬ ਦੁੱਖ ਨਹੀਂ ਹੈਗਾ? ਇੱਧਰ ਕੀ ਹੋ ਗਿਆ ਤੁਹਾਡੇ ਦੇ ਵਿੱਚ ਜਿਹੜਾ ਇੰਨਾ ਹੀ ਫਰਕ ਪੈ ਚੱਲਿਆ? ਉਦੋਂ ਤਾਂ ਸੱਸ ਮਾਂ ਹੁੰਦੀ ਆ, ਨੂੰਹਾਂ ਧੀਆਂ ਹੁੰਦੀਆਂ, ਇਹ ਬੜੇ ਪ੍ਰਵਚਨ ਦਿੰਦੇ ਸੀਗੇ।
ਮੈਨੂੰ ਐ ਲੱਗ ਰਿਹਾ ਵੀ ਮੈਂ ਧਰਤੀ ਤੇ ਧਰਤੀ ਦੇ ਉੱਪਰ ਹੀ ਉੱਡੀ ਫਿਰ ਰਹੀ ਹੈਗੀ, ਇੰਨਾ ਮੈਨੂੰ ਚਾਅ ਚੜਿਆ ਹੋਇਆ।
ਬਿਲਕੁਲ ਸਹੀ ਕਿਹਾ ਤੁਸੀਂ। ਜਦੋਂ ਕੋਈ ਆਪ ਜਦੋਂ ਨਾ ਬੰਦਾ ਦੁੱਖ ਦੇ ਵਿੱਚ ਹੁੰਦਾ ਜਾਂ ਹੈ ਨਾ ਕਿਸੇ ਬਿਮਾਰੀ ਨਾਲ ਜੂਝ ਰਿਹਾ ਹੁੰਦਾ ਆ, ਉਸ ਟਾਈਮ ਤੇ ਜਦੋਂ ਕੋਈ ਆਪਣਾ ਮਿਲਣ ਆਉਂਦਾ ਨਾ, ਵਾਕਈ ਸਹੀ ਗੱਲ ਆ, ਦਿਲ ਨੂੰ ਬਹੁਤ ਜ਼ਿਆਦਾ ਇੱਕ ਸਕੂਨ ਮਿਲਦਾ, ਖੁਸ਼ੀ ਹੁੰਦੀ ਆ। ਇਹੀ ਤਾਂ ਤੁਹਾਨੂੰ ਕਹਿੰਦੇ, ਹੁਣ ਜਿੱਦਾਂ ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਚੱਲ ਰਹੀ ਆ, ਤੁਹਾਨੂੰ ਹਰ ਟਾਈਮ ਕਿਸੇ ਆਪਣੇ ਦੀ ਸਾਥ ਦੀ ਜ਼ਰੂਰਤ ਆ। ਉਹ ਸਾਥ ਕਿਉਂ ਨਹੀਂ ਹੈਗੇ ਤੁਹਾਡੇ? ਕਿਉਂਕਿ ਜਿਹੜੀ ਤੁਹਾਨੂੰ ਆਹ ਡਿਪਰੈਸ਼ਨ ਦੀ ਪ੍ਰੋਬਲਮ ਚੱਲ ਰਹੀ ਆ ਨਾ, ਉਹਦਾ ਜ਼ਿਆਦਾ ਜਿਹੜਾ ਹੁਣ ਜ਼ਿਆਦਾ ਤੋਂ ਜ਼ਿਆਦਾ ਵਾਧਾ ਹੁੰਦਾ ਆ ਨਾ ਬਿਮਾਰੀ ਦੇ ਵਿੱਚ, ਉਹ ਇਹਨਾਂ ਕਾਰਨਾਂ ਕਰਕੇ ਹੁੰਦਾ ਆ ਕਿ ਤੁਹਾਡਾ ਹਸਬੈਂਡ ਤੁਹਾਡੇ ਨਾਲ ਨਹੀਂ ਹੈਗੀ, ਤੁਹਾਡੇ ਪੇਕੇ ਫੈਮਿਲੀ ਨਾਲ ਨਹੀਂ ਹੈਗੀ ਤੇ ਸਹੁਰਾ ਪਰਿਵਾਰ ਨਹੀਂ ਹੈਗੇ। ਜੇ ਉਹ ਤੁਹਾਡੇ ਨਾਲ ਹੋਣ ਨਾ, ਤਾਂ ਡਿਪਰੈਸ਼ਨ ਦੀ ਬਿਮਾਰੀ ਕਿਆ, ਸਾਰੀਆਂ ਬਿਮਾਰੀਆਂ ਛੂ ਮੰਤਰ ਹੋ ਜਾਂਦੀਆਂ ਆ, ਕਿਉਂਕਿ ਆਪਣਾ ਦਾ ਪਿਆਰ ਤੇ ਸਾਥ ਹੀ ਇੱਕ ਬਹੁਤ ਵੱਡੀ, ਯਾਨੀ ਕਿ ਨਾ ਆਪਾਂ ਕਹਿ ਦਈਏ ਇੱਕ ਮੈਜੀਕਲ ਹੋ ਜਾਂਦਾ ਆ ਵੀ ਸਾਡੇ ਨਾਲ ਸਾਡੇ ਆਪਣੇ ਹੈਗੇ ਆ ਦੁੱਖ ਸੁੱਖ ਵਿੱਚ।
ਰੱਖੀ ਬੈਠੇ ਸਾਡੀ ਧੀ ਨੂੰ।
ਭੂਆ ਜੀ ਉਦੋਂ ਮੈਨੂੰ ਕਹਿੰਦੇ ਸੀਗੇ ਸਾਡੇ ਨਾਲ ਚੱਲ, ਅਸੀਂ ਤੈਨੂੰ ਸਾਂਭਦੇ ਹਾਂ, ਪਰ ਹੁਣ ਮੇਰੇ ਥੋੜ੍ਹੇ ਦਿਨ ਰਹਿ
ਮੈਂ ਤਾਂ ਬਹੁਤ ਕਿਹਾ ਸੀ ਵੀ ਤੂੰ ਸਾਡੇ ਨਾਲ ਚੱਲ, ਮੈਂ ਚੱਲ ਇੱਕ ਦਿਨ ਲਾ ਲਾ।
ਜਿੱਦਾਂ ਭੂਆ ਜੀ ਕਹਿੰਦੇ ਹੋਣੇ ਆ ਵੀ ਮੇਰੇ ਨਾਲ ਚੱਲ ਤੂੰ, ਹਨਾ, ਵੀ ਇੱਥੇ ਇਹਨਾਂ ਕੋਲ ਰਹਿੰਦੇ ਆ। ਚਲੋ ਉਹ ਤਾਂ ਬਹੁਤ ਵਧੀਆ ਪਰਿਵਾਰ ਆ ਜਿਨ੍ਹਾਂ ਨੇ ਇਹਨਾਂ ਨੂੰ ਸਾਂਭਿਆ। ਦੇਖੋ ਆਪਣਾ ਕੰਮ ਕਾਰ ਛੱਡ ਕੇ ਇਹਨਾਂ ਨੂੰ ਜਿੱਦਾਂ ਕਿਤੇ ਨਾ ਕਿਤੇ ਲੈ ਕੇ ਜਾਂਦੇ ਆ। ਆਪਣੇ ਕੰਮਕਾਰ ਦੇ ਵਿੱਚੋਂ ਨਾ ਟਾਈਮ ਕੱਢਣਾ ਕਿਸੇ ਵਾਸਤੇ ਬਹੁਤ ਔਖਾ ਹੋ ਜਾਂਦਾ ਆ। ਇਹਨਾਂ ਨੇ ਫਿਰ ਇਹਨਾਂ ਦਾ ਦੇਖੋ ਪੈਰ ਪੈਰ ਤੇ ਸਾਥ ਦਿੱਤਾ। ਜਦੋਂ ਇਹਨਾਂ ਨੂੰ ਹਸਪਤਾਲ ਜਾਣ ਦੀ ਲੋੜ ਪੈਂਦੀ ਹੈ ਤਾਂ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਆ, ਬਾਜ਼ਾਰ ਵਿੱਚ ਜਾਣਾ ਹੁੰਦਾ ਤਾਂ ਲੈ ਕੇ ਜਾਂਦੇ। ਇੱਥੋਂ ਤੱਕ ਕਿ ਪ੍ਰਮੋਸ਼ਨਾਂ ਕਰਨੀਆਂ ਹੁੰਦੀਆਂ, ਕੁਲਚੇ ਦੀਆਂ ਕਰਾ ਲਓ ਚਾਹੇ ਭਾਂਡਿਆਂ ਵਾਲਿਆਂ ਦੀਆਂ ਕਰਾ ਲਓ ਕਰਾ ਲਓ ਤਾਂ ਵੀ ਇਹਨਾਂ ਦੇ ਨਾਲ ਜਾਂਦੇ ਆ ਉਹ। ਤਾਂ ਕਹਿੰਦੇ ਆਪਣੀ ਜ਼ਿੰਦਗੀ ਦੇ ਵਿੱਚੋਂ ਨਾ ਕਿਸੇ ਵਾਸਤੇ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ, ਜੋ ਕਿ ਇਹਨਾਂ ਦੋਨਾਂ ਇਹਨਾਂ ਨੇ ਜਿੱਦਾਂ ਦੋਨੋਂ ਤੀਵੀਂ ਆਦਮੀ ਕਹਿ ਲਓ, ਹਸਬੈਂਡ ਵਾਈਫ ਨੇ ਇਹਨਾਂ ਵਾਸਤੇ ਟਾਈਮ ਕੱਢਿਆ। ਅਸੀਂ ਤਾਂ ਕਹਿੰਦੇ ਪਰਮਾਤਮਾ ਇਹਨਾਂ ਦਾ ਹੀ ਭਲਾ ਕਰੇ ਜੋ ਇਹਨਾਂ ਨੇ ਇਹਨਾਂ ਦੇ ਇਸ ਟਾਈਮ ਦੇ ਵਿੱਚ ਸਾਥ ਦਿੱਤਾ ਆ।
ਕਹਿੰਦੇ ਸੀਗੇ ਸਾਡੇ ਨਾਲ ਚੱਲ, ਅਸੀਂ ਤੈਨੂੰ ਸਾਂਭਦੇ ਹਾਂ, ਪਰ
ਮੈਂ ਤਾਂ ਬਹੁਤ ਕਿਹਾ ਸੀ ਵੀ ਤੂੰ ਸਾਡੇ ਨਾਲ ਚੱਲ,
ਤੇ ਹੁਣ ਕਹਿੰਦੇ ਆ ਮੈਨੂੰ ਭੂਆ ਜੀ ਤਾਂ ਕਹਿੰਦੇ ਆ ਮੇਰੇ ਨਾਲ ਚੱਲ, ਪਰ ਮੈਂ ਕਿਹਾ ਨਹੀਂ, ਮੇਰੀਆਂ ਦਵਾਈਆਂ ਦਾ ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ। ਹਾਂ ਗੱਲ ਸਹੀ ਹੈ, ਕਿਉਂਕਿ ਇੱਥੋਂ ਇਹਨਾਂ ਦਾ ਇਲਾਜ ਚੱਲਦਾ ਆ, ਹੁਣ ਟਰੀਟਮੈਂਟ ਇੱਥੋਂ ਚੱਲਦਾ ਤਾਂ ਇੱਥੇ ਹੀ ਸਾਰਾ ਸਮਾਨ ਪਿਆ ਹੋਣਾ ਇਹਨਾਂ ਦਾ, ਤਾਂ ਕਰਕੇ ਕਹਿੰਦੇ ਵੀ ਮੈਂ ਨਾਲ ਨਹੀਂ ਜਾਣਾ ਹੈ।
ਬਹੁਤ ਪਿਆਰ ਦਿੰਦੇ ਆ ਆਪਦੀ ਧੀਆਂ ਪੁੱਤਾਂ ਵਾਂਗੂ, ਬਹੁਤ ਹੀ ਵਧੀਆ ਰੱਖਿਆ ਸਾਨੂੰ ਵੀ, ਬਹੁਤ ਵਧੀਆ ਪਿਆਰ ਸਤਿਕਾਰ ਕਰਿਆ।
ਤੁਹਾਡਾ ਫੁੱਫੜ ਜੀ ਤੁਹਾਨੂੰ ਜੀ ਲੱਗਿਆ।
ਦੇਖੋ ਜਿੱਦਾਂ ਭੂਆ ਜੀ ਫੁੱਫੜ ਜੀ ਇੱਕ ਦਿਨ ਪਹਿਲਾਂ ਹੀ ਇਹਨਾਂ ਦੇ ਆ ਗਏ ਹੋਣੇ ਆ, ਤਾਂ ਉਹਨਾਂ ਨੇ ਰਹਿ ਕੇ ਦੇਖਿਆ ਹੋਣਾ ਸੁਭਾਅ ਇਹਨਾਂ ਦੀ ਫੈਮਿਲੀ ਦਾ ਜਿੱਥੇ ਇਹ ਰਹਿੰਦੇ ਆ, ਠੀਕ ਆ। ਤਾਂ ਜਾਣੀ ਕਹਿਣ ਦਾ ਮਤਲਬ ਰੱਬੇ ਵਸਿਆ ਲੱਗਦਾ ਉਹਨਾਂ ਦੇ ਦਿਲ ਦੇ ਵਿੱਚ ਜੋ ਇੰਨਾ ਇਹਨਾਂ ਦਾ ਕਰ ਰਹੇ ਆ, ਠੀਕ ਆ। ਹੁਣ ਉਹਨਾਂ ਦੇ ਰਿਸ਼ਤੇਦਾਰ ਵੀ ਮਿਲਣ ਆਉਂਦੇ, ਉਹਨਾਂ ਨੂੰ ਵੀ ਕਿੰਨੇ ਪਿਆਰ ਦੇ ਨਾਲ ਟਰੀਟ ਕਰ ਰਹੇ ਆ। ਤਾਂ ਕਰਕੇ ਕਹਿੰਦੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਇਹ ਮਿਲਣ ਵਰਤਣ ਵਾਲਾ ਪਰਿਵਾਰ ਆ, ਵੀ ਸਾਡੀ ਧੀ ਦਾ ਇਹਨਾਂ ਨੇ ਇੰਨਾ ਖਿਆਲ ਰੱਖਿਆ ਵੀ ਸਾਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ। ਚਲੋ ਇਹਨਾਂ ਨੇ ਤਾਂ ਖਿਆਲ ਰੱਖਿਆ, ਤੁਸੀਂ ਕਿਉਂ ਨਹੀਂ ਭੂਆ ਜੀ ਪੁੱਛਿਆ ਇਹਨਾਂ ਨੂੰ ਵੀ ਤੇਰਾ ਪਰ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਆ? ਤੁਸੀਂ ਵੀ ਇਹਨਾਂ ਦੇ ਸਹੁਰੇ ਪਰਿਵਾਰ ਨੂੰ ਪੁੱਛ ਸਕਦੇ ਆ ਵੀ ਸਾਡੀ ਧੀ ਨੂੰ ਹੁਣ ਕਾਹਤੇ ਨਹੀਂ ਦੇਖ ਰਹੇ ਤੁਸੀਂ? ਕਿਉਂਕਿ ਜਿੱਦਾਂ ਹੁਣ ਤੁਹਾਡੇ ਵੀ ਰਿਸ਼ਤੇਦਾਰੀ ਉਹਨਾਂ ਨਾਲ ਬਣਦੀ, ਤੁਹਾਡਾ ਵੀ ਫਰਜ਼ ਬਣਦਾ ਆਪਣੀ ਕੁੜੀ ਦੇ ਲਈ ਸਟੈਂਡ ਲੈਣ ਦਾ, ਉਹਨਾਂ ਨੂੰ ਪੁੱਛਣ ਦਾ। ਸਵਾਲ ਤੁਸੀਂ ਕਰ ਸਕਦੇ ਆ ਵੀ ਕਿਉਂ ਨਹੀਂ ਆਉਂਦੇ ਹੈਗੇ, ਇੱਧਰ ਦੀ ਕੀ ਗੱਲ ਹੋ ਗਈ ਆ ਵੀ ਸਾਡੀ ਕੁੜੀ ਨੂੰ ਨਹੀਂ ਸਾਂਭਿਆ ਤੁਸੀਂ ਇੱਧਰ ਦੇ ਟਾਈਮ ਦੇ ਵਿੱਚ। ਤੁਸੀਂ ਵੀ ਲੱਗਦਾ ਬਲੌਗ ਦੇਖ ਕੇ ਹੀ ਐਂ ਲੱਗਦੇ ਆ, ਕਿਉਂਕਿ ਕਾਫੀ ਟਾਈਮ ਹੋ ਗਿਆ ਨਾ ਬਲੌਗ ਦੇਖਦਿਆਂ ਨੂੰ, ਐਦਾਂ ਹੀ ਲੱਗਦਾ ਜਿਸ ਹਿਸਾਬ ਨਾਲ ਤੁਸੀਂ ਇੰਨੇ ਟਾਈਮ ਬਾਅਦ ਆਏ ਆ।
ਇਹ ਮਤਲਬ ਵੀ ਮੇਰਾ ਅੱਧਾ ਮਨ ਹਲਕਾ ਹੋ ਗਿਆ ਭੂਆ ਜੀ ਦੇ ਆਉਣ ਨਾਲ। ਇਹ ਦੇ ਭੂ- ਭੂਆ ਨੇ ਭੂਆ ਦਾ ਵੀ
ਮੇਰਾ ਮਨ ਇੰਨਾ ਹੀ ਹਲਕਾ ਹੋ ਗਿਆ ਭੂਆ ਜੀ ਨੂੰ ਦੇਖ ਕੇ। ਜੇ ਕਹਿੰਦੀ ਭੂਆ ਜੀ ਨੂੰ ਮੇਰੇ ਨਾਲ ਪਿਆਰ ਸੀਗਾ ਤਾਂ ਹੀ ਐਡੀ ਦੂਰੋਂ ਆ ਗਏ। ਬਿਲਕੁਲ ਸਹੀ ਗੱਲ ਆ, ਜਿਹਨੂੰ ਪਿਆਰ ਹੁੰਦਾ ਨਾ ਉਹਨੂੰ ਅੰਦਰੋਂ ਤੰਗ ਖਿੱਚੀ ਚੱਲੀ ਜਾਂਦੀ ਆ ਵੀ ਸਾਡੀ ਧੀ ਬਿਮਾਰ ਆ, ਅਸੀਂ ਜਾਈਏ। ਫਿਰ ਤੇਰੇ ਸਹੁਰਾ ਪਰਿਵਾਰ ਨੂੰ ਤਾਂ ਕੋਈ ਤੰਗ ਨਹੀਂ ਹੋਈ ਤੁਹਾਡੇ ਤੱਕ, ਜਿਹੜੇ ਇੱਥੇ ਰਹਿੰਦੇ ਆ? ਉਹ ਤਾਂ ਕੈਨੇਡਾ ਵਿੱਚ ਤਾਂ ਨਹੀਂ ਬਸੇ ਵੀ ਕੈਨੇਡਾ ਤੋਂ ਆਉਣਾ ਬਹੁਤ ਔਖਾ ਆ, ਐਡੀ ਵੀ ਨਹੀਂ ਜ਼ਿਆਦਾ ਦੂਰ ਹੈਗੇ, ਉਹ ਤਾਂ ਇੱਥੇ ਹੀ ਰਹਿੰਦੇ ਆ।
ਪਰ ਹੁਣ ਮੇਰੇ ਥੋੜ੍ਹੇ ਦਿਨ ਰਹਿ ਗਏ, ਮੇਰੇ ਵਾਪਸੀ ਦੇ ਵੀ ਥੋੜ੍ਹੇ ਦਿਨ ਰਹਿ ਗਏ।
ਨਾਲ ਚੱਲ, ਮੈਂ ਚੱਲ ਇੱਕ ਦਿਨ ਲਾ ਲਾ।
ਮੈਂ ਕਿਹਾ ਵੀ ਮੇਰੇ ਹੁਣ ਸਮਾਨ ਦਾ, ਦਵਾਈਆਂ ਦਾ ਡਾਕਟਰ
ਤੇ ਹੁਣ ਤੁਸੀਂ ਆਪ ਖੁਦ ਕਿਹਾ ਵੀ ਮੈਂ ਵਾਪਸ ਕੈਨੇਡਾ ਚੱਲੀ ਆ, ਇਹਦਾ ਕੀ ਮਤਲਬ ਕਿ ਤੁਸੀਂ ਵਾਪਸ ਫਿਰ ਕੈਨੇਡਾ ਚੱਲੇ ਆ? ਦੱਸ ਕੇ ਹਟੇ ਨਾ, ਕਹਿੰਦੇ ਥੋੜੇ ਦਿਨ ਰਹਿ ਗਏ ਮੇਰੇ ਜਾਣ ਦੇ ਵਿੱਚ ਵੀ ਮੈਂ ਵਾਪਸ ਚੱਲੀ ਆ। ਫਿਰ ਇੱਥੇ ਕੀ ਲੋਕਾਂ ਨੂੰ ਬੇਵਕੂਫ ਬਣਾਉਣ ਆਏ ਸੀਗੇ ਜਾਂ ਚੈਨਲ ਗਰੋ ਕਰਨ ਆਏ ਸੀਗੇ ਆਪਣਾ?
ਇਲਾਜ ਕਰਾਉਣ ਆਏ ਸੀ, ਵਧੀਆ ਗੱਲ ਸੀ, ਫਿਰ ਇਲਾਜ ਕਰਾਉਂਦੇ ਚੁੱਪ ਕਰਕੇ ਚੱਲ ਜਾਂਦੇ। ਆਨਲਾਈਨ ਆ ਕੇ ਆਪਣਾ ਰੋਣਾ ਰੋਣ ਦੀ ਕੀ ਲੋੜ ਸੀਗੀ? ਜਾਂ ਦੱਸਣਾ ਨਹੀਂ ਹੈਗਾ ਕੁਛ? ਕਿੰਨਾ ਹੋ ਗਿਆ ਚਿਰ ਤੁਹਾਨੂੰ ਹੋ ਗਿਆ, ਸਾਰੇ ਇੱਕ ਨੂੰ ਕਹਿੰਦੇ ਨੂੰ ਵੀ ਦੱਸੋ sadi mehak ਭੈਣ ਦੱਸ ਤੇਰੇ ਨਾਲ ਕੀ ਹੋਇਆ ਆ, ਅਸੀਂ ਤੇਰੇ ਨਾਲ ਖੜੇ ਆ। ਹੌਲੀ ਹੌਲੀ ਨਾ comment ਵਾਲਿਆਂ ਦੀਆਂ ਗੱਲਾਂ ਸੱਚ ਨਜ਼ਰ ਆ ਰਹੀਆਂ ਵੀ ਉਹ ਸੱਚੀ ਕਹਿੰਦੇ ਸੀਗੇ ਕਿ ਬਲੌਗਰ ਡਰਾਮਾ ਡਰਾਮੇਬਾਜ਼ ਹੁੰਦੇ ਆ, ਪੂਰੇ ਡਰਾਮਾ ਕ੍ਰੀਏਟ ਕਰਦੇ ਆ। ਵਾਕਈ ਸਹੀ ਗੱਲ ਆ, ਤੁਸੀਂ ਵੀ ਸੇਮ ਹੁਣ ਉਹੀ ਚੀਜ਼ ਕਰਦੇ ਲੱਗਦਾ ਆ। ਕਦੋਂ ਦੱਸਣਾ ਫਿਰ? ਅੱਠ ਐਪੀਸੋਡ ਹੋਏ ਆ, ਸੌਵੇਂ ਐਪੀਸੋਡ ਤੇ, ਪੰਜਾਹਵੇਂ ਐਪੀਸੋਡ ਤੇ, ਕਿਹੜੇ ਐਪੀਸੋਡ ਤੇ ਦੱਸਣਾ ਕਿ ਮੇਰੇ ਨਾਲ ਕੀ ਘਟਨਾ ਵਾਪਰੀ ਆ? ਫਿਰ ਤੁਸੀਂ ਕਹਿੰਦੇ ਮੈਂ ਡਿਪਰੈਸ਼ਨ ਤੋਂ ਥੋੜ੍ਹੀ ਜਿਹੀ ਸਹੀ ਹੋ ਜਾਵਾਂ, ਫਿਰ ਤੁਹਾਨੂੰ ਦੱਸੂਗੀ ਵੀ ਮੇਰੇ ਨਾਲ ਕੀ ਹੋਇਆ ਆ। ਬਲੋਗਾਂ ਵਿੱਚ ਬੋਲ ਹੋ ਜਾਂਦਾ ਆ, ਦੋ ਬੋਲ ਨਹੀਂ ਬੋਲ ਕੇ ਦੱਸ ਹੁੰਦੇ ਵੀ ਮੇਰੇ ਨਾਲ ਕੀ ਹੁੰਦਾ। ਇਹ ਤਾਂ ਐਪੀਸੋਡ ਬਣਾਉਂਦੇ ਆ ਤੁਸੀਂ ਵੀ ਮੇਰੇ ਨਾਲ ਜੁੜੇ ਰਹਿਣ। ਕੀ ਗੱਲ, ਸੱਸ ਸਹੁਰੇ ਤੇ ਆਪਣੇ ਹਸਬੰਡ ਦੇ ਉੱਤੇ ਪੂਰੀ ਫਿਲਮ ਬਣਾ ਕੇ ਦੱਸਣੀ ਆ? ਲੱਗਦਾ ਤਾਂ ਇੱਦਾਂ ਹੀ ਆ ਬੇ ਹੁਣ ਆਪਣੀ ਬਿਮਾਰੀ ਦੇ ਉੱਤੇ ਐਪੀਸੋਡ ਬਣਾਏ ਆ, ਸੱਸ ਸਹੁਰਾ ਪਰਿਵਾਰ ਮੇਰੇ ਨਾਲ ਆਇਆ ਨਹੀਂ, ਮੇਰੇ ਆਪਣੇ ਨਹੀਂ ਮੇਰੇ ਨਾਲ ਆਏ, ਦੁੱਖ ਸੁੱਖ ਵਿੱਚ ਕੌਣ ਖੜਦਾ, ਅੱਜ ਪਤਾ ਲੱਗਾ ਪੈਸਾ ਨਹੀਂ ਕੰਮ ਆਉਂਦਾ। ਇਹਦੇ ਦਾ ਐਪੀਸੋਡ ਬਣਾ ਤੇ ਵੀ ਤਿਆਰ ਹੋ ਜਾਓ ਸਾਰੇ ਜਾਣੇ, ਲੱਗਦਾ ਹੁਣ ਫਿਲਮ ਆਊਗੀ, ਇਹਨਾਂ ਦੇ ਪਰਿਵਾਰ ਨੇ ਇਹਨਾਂ ਦੇ ਨਾਲ ਕੀ ਕੀਤਾ, ਐਦਾਂ ਹੀ ਲੱਗਦਾ ਆ, ਕਿਉਂਕਿ ਹਜੇ ਤੱਕ ਤਾਂ ਦੱਸਿਆ ਨਹੀਂ ਹੈਗਾ। ਬਲੋਗਾਂ ਦੇ ਵਿੱਚ ਐਨ ਪੂਰੇ ਬਲੋਗ ਦੇ ਵਿੱਚ ਬੋਲ ਹੋ ਜਾਂਦਾ ਸਾਰਾ ਕੁਛ A to Z ਤੱਕ, ਜਿੰਨਾ ਚਿਰ ਬਲੋਗ ਨਹੀਂ ਖਤਮ ਹੁੰਦਾ। ਪਰ ਇਹ ਨਹੀਂ ਦੱਸ ਹੁੰਦਾ ਕਿ ਮੈਂ ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਹੀ ਹਾਂ। ਲੱਗਦਾ ਸਭ ਕੁਝ ਝੂਠੇ ਚੱਲ ਰਿਹਾ। ਫਿਰ ਹੌਲੀ ਹੌਲੀ ਕੋਈ ਗੱਲ ਨਹੀਂ, ਆ ਜਾਣਾ ਸਾਹਮਣੇ। ਫਿਰ ਤਾਂ ਇੱਦਾਂ ਹੋਣਾ ਜਦੋਂ ਕੈਨੇਡਾ ਚੱਲ ਜਾਣਾ ਨਾ, ਉੱਥੇ ਵੀ ਤੁਸੀਂ ਐਪੀਸੋਡ ਤੇ ਆਪਣੇ comment ਤੇ ਸਟੋਪ ਲਾ ਲੈਣੇ ਵੀ ਕੋਈ ਚੰਗੇ ਮਾੜੇ comment ਨਾ ਕਰ ਸਕਣ ਵੀ ਹਾਂ Mehak ਨੇ ਧੋਖਾ ਦਿੱਤਾ ਸਾਰਿਆਂ ਨੂੰ। ਚਲੋ ਜੀ ਠੀਕ ਆ, ਅੱਜ ਤੱਕ ਲਈ ਇੰਨਾ ਹੀ। ਜੇ ਤੁਹਾਡੇ ਤੱਕ ਜੀ ਸਾਡੀ ਵੀਡੀਓ ਪਹੁੰਚਦੀ ਹੈ, ਜੋ ਤੁਹਾਡੇ ਨਾਲ ਹੋਇਆ ਨਾ ਉਹਦੇ ਬਾਰੇ ਇੱਕ ਬਲੌਗ ਬਣਾ ਜਾਣ ਤੋਂ ਨਾ ਪਹਿਲਾਂ ਇੱਕ ਬਲੌਗ ਬਣਾ ਦਿਓ, ਨਹੀਂ ਗਾਹਾਂ ਤੋਂ ਨਾ ਕਿਸੇ ਨੇ ਵੀ ਕਿਸੇ ਤੇ ਕੋਈ ਯਕੀਨ ਨਹੀਂ ਕਰਨਾ ਹੈਗਾ। ਜਿੱਦਾਂ ਨਾ ਆਹ ਅਪਲ ਫਾਰਮ ਵਾਲੀ ਕੁੜੀ ਨੇ ਕੀਤਾ ਸੀਗਾ, ਪਹਿਲਾਂ ਤਾਂ ਉਹਦੇ ਨਾਲ ਹਰ ਕੋਈ ਖੜਿਆ ਸੀਗਾ, ਜਦੋਂ ਉਹ ਆ ਕੇ ਰੋਂਦੀ ਸੀਗੀ, ਉਹ ਵੀ ਅੱਧੀ ਰੋਂਦੀ ਸੀਗੀ ਆ ਕੇ ਵੀ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ, ਮੇਰੇ ਨਾਲ ਧੋਖਾ ਹੋਇਆ, ਉਹਦੇ ਹੋਣ ਵਾਲੇ ਹਸਬੈਂਡ ਨੇ ਉਹਦੇ ਨਾਲ ਧੋਖਾ ਕੀਤਾ ਸੀਗਾ। ਇਹ ਮੈਂ ਹੁਣ ਜ਼ਿਆਦਾ ਡਿਟੇਲ ਵਿੱਚ ਤਾਂ ਨਹੀਂ ਦੱਸਣਾ ਚਾਹੁੰਦੀ, ਸਾਰਿਆਂ ਨੂੰ ਪਤਾ ਆ। ਫਿਰ ਜਦੋਂ ਉਹਦੇ ਨਾਲ ਹਰ ਇੱਕ ਨੇ ਸਟੈਂਡ ਲੈ ਲਿਆ, ਹਰ ਇੱਕ ਨੇ ਉਹਦੇ ਨਾਲ ਵੀਡੀਓ ਪਾਉਣ ਲੱਗ ਗਈ, ਜਦੋਂ ਵੀਡੀਓ ਪਬਲਿਕ ਹੋ ਗਈ ਨਾ, ਫਿਰ ਹਰ ਕੋਈ ਕਿਰਦਾਰ ਨਿਕਲ ਕੇ ਸਾਹਮਣੇ ਆਉਣ ਲੱਗ ਗਏ, ਮੁੰਡੇ ਦਾ ਪੇ ਵੀ ਸਾਹਮਣੇ ਆ ਗਿਆ, ਫਿਰ ਘਰ ਜਾ ਕੇ ਸਮਝੌਤੇ ਵੀ ਹੋ ਗਏ ਚੋਰੀ ਚੋਰੀ। ਫਿਰ ਕੀ ਕਿਹਾ, ਸਾਡੇ ਵਿੱਚ ਤਾਂ ਇੱਦਾਂ ਦੀ ਕੋਈ ਗੱਲੇ ਹੈ ਨਹੀਂ ਸੀ ਕਿ ਸਾਡੀਆਂ ਵੀਡੀਓ ਕੱਟ ਦੋ। ਵਿੱਚ ਗੱਲ ਪਤਾ ਕੀ ਆ, ਜਿਹੜੇ ਨਾ ਆਪਣੇ ਪੰਜਾਬੀ ਵੀਰ ਭਰਾ ਆ ਜਾਂ ਆਪਣੀਆਂ ਭੈਣਾਂ ਆ, ਉਹਨਾਂ ਨੂੰ ਨਾ ਜੇ ਕੋਈ ਨੈੱਟ ਤੇ ਇੱਦਾਂ ਆ ਕੇ ਕੁੜੀ ਰੋਣ ਲੱਗ ਜਾਂਦੀ ਆ, ਉਹਨਾਂ ਨੂੰ ਉਹਨਾਂ ਤੇ ਤਰਸ ਬਹੁਤ ਛੇਤੀ ਆ ਜਾਂਦਾ ਆ, ਉਹ ਫਿਰ ਬਰਾਬਰ ਖੜ੍ਹਦੇ ਆ, ਸਾਥ ਦਿੰਦੇ ਆ। ਹੁਣ ਤੁਸੀਂ ਉਹ ਸੋਚੋ, ਤੁਸੀਂ ਇੱਕ ਬਲੌਗ ਪਾਇਆ ਆਪਣਾ ਪਹਿਲਾਂ ਬਿਮਾਰੀ ਦੇ ਉੱਤੇ ਡਿਟੇਲ ਦੇ ਨਾਲ, ਕਿੰਨੇ ਲੋਕੀ ਤੁਹਾਡੇ ਨਾਲ ਖੜ੍ਹੇ ਹੋ ਗਏ, ਵੀਹ ਹਜ਼ਾਰ ਸਬਸਕ੍ਰਾਈਬਰ ਤੁਹਾਡਾ ਅੱਠ ਬਲੌਗਾਂ ਦੇ ਵਿੱਚ ਪੂਰਾ ਹੋ ਗਿਆ। ਤੁਸੀਂ ਇੱਥੇ ਹੀ ਸੋਚੋ ਕਿ ਮੇਰਾ ਸਾਥ ਕਿੰਨਾ ਦਿੱਤਾ, ਮੈਨੂੰ ਕਿੰਨਾ ਪਿਆਰ ਦਿੱਤਾ। ਪਰ ਸਾਡੇ ਜਿਹੜੇ ਨਾ ਭੋਲੇ ਲੋਕ ਆ, ਇਹਨਾਂ ਦਾ ਨਾ ਹਰ ਬਲੌਗਰ ਗਲਤ ਫਾਇਦਾ ਉਠਾਉਂਦਾ ਆ।
ਉਹਨਾਂ ਨੂੰ ਬੇਵਕੂਫ ਬਣਾ ਲੈਂਦਾ ਹੈ, ਚੈਨਲ ਗਰੋ ਕਰ ਲੈਂਦਾ ਆ, ਬਸ ਬਾਅਦ 'ਚ ਤੁਸੀਂ ਕੌਣ ਤੇ ਮੈਂ ਕੌਣ, ਕੋਈ ਫਾਇਦਾ ਨਹੀਂ। ਕੁਛ ਵਿੱਚੋਂ ਦੱਸੂਗੇ ਨਹੀਂ। ਜਾਂ ਤੁਸੀਂ ਆਪਣਾ ਮੰਨ ਕੇ ਨਾ ਪਹਿਲਾਂ ਦੁੱਖ ਦੇ ਵਿੱਚ ਆ ਕੇ ਦੱਸਦੇ ਆ ਵੀ ਸਾਡੇ ਨਾਲ ਐਦਾਂ ਹੋਇਆ, ਵਿਚਲੀਆਂ ਗੱਲਾਂ ਪੂਰੀਆਂ ਦੱਸਣੀਆਂ ਨਹੀਂ, ਬਸ ਮਾੜੀਆਂ ਮੇਰੇ ਨਾਲ ਮਾੜੀ ਹੋਈ ਆ, ਮੇਰਾ ਕੋਈ ਆਪਣਾ ਨਹੀਂ ਆਇਆ, ਵਿੱਚ ਦੀਆਂ ਗੱਲਾਂ ਦੱਸੀ ਜਾਣੀਆਂ, ਡਿਟੇਲ ਨਹੀਂ ਦੇਣੀ ਹੈਗੀ। ਫਿਰ ਮਗਰੋਂ ਸਾਰਾ ਕੁਛ ਸਹੀ ਵੀ ਹੋ ਜਾਂਦਾ। ਤੁਸੀਂ ਵੀ ਮੈਨੂੰ ਲੱਗਦਾ ਇਹੀ ਕੁਛ ਕਰੋਗੇ ਬੇ ਬਸ ਆਪਣੀ ਸੱਸ ਦੇ ਕੋਲ ਜਾ ਕੇ, ਹੁਣ ਮੈਂ ਜਾਣਾ ਆ, ਮੇਰੀ ਸੱਸ ਦੇ ਨਾਲ ਤਾਂ ਮੇਰਾ ਪਿਆਰ ਬਹੁਤ ਸੀ, ਮੈਂ ਆਪੇ ਦੂਰ ਹੋਈ ਸੀ, ਇਕੱਲੀ ਰਹਿਣਾ ਚਾਹੁੰਦੀ ਸੀਗੀ, ਤਾਂ ਕਰਕੇ ਨਾ ਮੈਂ ਆਪਣੇ ਸੱਸ ਸਹੁਰੇ ਤੋਂ ਦੂਰ ਰਹਿੰਦੀ ਸੀ, ਇਸ ਕਰਕੇ ਨਹੀਂ ਉਹ ਆਏ। ਫਿਰ ਸਮਝੌਤਾ ਵੀ ਕੈਮਰਿਆਂ ਦੇ ਪਿੱਛੇ ਕਰ ਲੈਂਦੇ ਆ, ਦੱਸਦੇ ਨਹੀਂ ਹੈਗੇ ਸੱਚ ਭੋਲੇ ਭਾਲੇ ਲੋਕਾਂ ਨੂੰ ਜਿਹਨਾਂ ਨੂੰ ਆਪਣੇ ਮਗਰ ਲਾਇਆ ਆ ਤੁਸੀਂ। ਸਾਰੇ ਬਲੋਗਰ ਇਹੀ ਕੁਛ ਕਰਦੇ ਆ, ਟਿਊਨਾਂ ਲਾ ਲੂਗੇ ਸਾਈਡ ਜੀਆਂ, ਲੈ ਵੀ ਕੁੜੀ ਤਾਂ ਬਹੁਤ ਵਿਚਾਰੀ ਸਾਊ ਆ, ਤਰਸ ਆਉਂਦਾ ਆ, ਪਰ ਕਰਦੇ ਹਰ ਕੋਈ ਚਲਾਕੀ ਆ, ਹਰ ਬਲੋਗਰ ਏਦਾਂ ਹੀ ਕਰਦਾ ਆ। ਮੈਕੋ ਢਿੱਲੋਂ ਨੇ ਵੀ ਏਦਾਂ ਕੀਤੀ ਸੀਗੀ, ਉਹਨੇ ਵੀ ਚੂੜਾ ਲਾਤਾ ਸੀਗਾ, ਉਹਦੇ ਲਈ ਹੱਕ ਦੇ ਵਿੱਚ ਵੀ ਬਹੁਤ ਵੀਡੀਓ ਪਈਆਂ। ਦੀਪ ਮਠਾਰੂ ਦੀ ਘਰ ਵਾਲੀ ਨੇ ਅੱਪਲ ਫਾਰਮ, ਇੱਕ ਨਹੀਂ ਹੈਗਾ, ਇੱਧਰੇ ਬਥੇਰੇ ਬਲੋਗਰ ਆ ਜਿਨ੍ਹਾਂ ਨੇ ਨਾ ਧੋਖੇ ਦੇ ਨਾਲ ਸਬਸਕ੍ਰਾਈਬਰ ਤੇ ਵਿਊ ਲਈ ਸਾਰਾ ਕੁਝ ਕੀਤਾ ਆ। ਉਹਨਾਂ ਸਾਰਿਆਂ ਨੇ ਜਿੱਦਾਂ ਨਾ ਤੁਸੀਂ ਗੁਰੂਆਂ ਦਾ ਬਾਣਾ ਪਾਇਆ, ਗੁਰੂਆਂ ਨੂੰ ਕਿੰਨਾ ਮੰਨਦੇ ਆ, ਤੁਹਾਨੂੰ ਕਿੰਨਾ ਕੁਝ ਪਤਾ ਆ ਹੈ ਨਾ ਗੁਰੂਆਂ ਬਾਰੇ, ਜਾਣੀ ਨਾ ਮਨ ਨੂੰ ਸਕੂਨ ਜਿਹਾ ਮਿਲਦਾ ਸੀ, ਐਦਾਂ ਲੱਗਦਾ ਨਹੀਂ ਸੀ ਯਕੀਨ ਵੀ ਤੁਸੀਂ ਵੀ ਐਦਾਂ ਕਰੋਗੇ, ਨਹੀਂ ਹੁੰਦਾ ਸੀਗਾ, ਹਜੇ ਤੱਕ ਵੀ ਨਹੀਂ ਹੁੰਦਾ ਹੈਗਾ ਯਕੀਨ ਕਿ ਤੁਸੀਂ ਆਪਣੇ ਸਬਸਕ੍ਰਾਈਬਰਾਂ ਨੂੰ ਜਾਂ ਪੰਜਾਬੀ ਲੋਕਾਂ ਨੂੰ, ਭੈਣ ਭਰਾਵਾਂ ਨੂੰ ਧੋਖਾ ਦਓਗੇ। ਪਰ ਜਿਸ ਤਰ੍ਹਾਂ ਤੁਹਾਡੇ ਐਪੀਸੋਡ ਤੇ ਐਪੀਸੋਡ ਆ ਰਹੇ ਆ ਨਾ, ਕੁਛ ਦੱਸ ਨਹੀਂ ਰਹੇ, ਤਾਂ ਐਦਾਂ ਹੀ ਲੱਗਦਾ ਆ। ਹੁਣ ਤੁਸੀਂ ਆਪ ਖੁਦ ਕਿਹਾ ਮੈਂ ਕੈਨੇਡਾ ਚੱਲੀ, ਕੈਨੇਡਾ ਵੀ ਉਹਨਾਂ ਕੋਲੇ ਚੱਲੀ ਜਿਹੜੇ ਤੁਹਾਡੇ ਦੁੱਖ ਦੇ ਵਿੱਚ ਨਹੀਂ ਖੜੇ ਹੈਗੇ। ਫਿਰ ਵੀ ਤੋਂ ਸਭ ਤੋਂ ਵੱਡਾ ਬੇਵਕੂਫ ਕੌਣ ਹੋਇਆ, ਤੁਸੀਂ ਜਾਂ ਅਸੀਂ ਜਿਨ੍ਹਾਂ ਨੂੰ ਬਣਾਇਆ ਤੁਸੀਂ ਬੇਵਕੂਫ? ਲੈ ਵੀ ਮੈਂ ਤਾਂ ਆਪਣੇ ਘਰ ਵਾਲੇ ਤੋਂ ਫੇਰ ਚੱਲੀ ਆ, ਇਹ ਬੇਵਕੂਫ ਬਣਾਉਣਾ ਸੀ ਜਨਤਾ ਨੂੰ, ਬਣ ਗਈ, ਮਗਰ ਲੱਗ ਗਈ ਜਨਤਾ, ਮੇਰੇ ਤਾਂ ਸਬਸਕ੍ਰਾਈਬਰ ਹੋ ਗਏ, ਜਨਤਾ ਤਾਂ ਪਾਗਲ ਬੈਠੇ ਆ ਨਾ ਲੋਕੀ ਭੋਲੇ ਭਾਲੇ ਜਿਹੜੇ ਤੁਹਾਨੂੰ ਤੁਹਾਡੀਆਂ ਗੱਲਾਂ ਤੇ ਯਕੀਨ ਕਰ ਲੈਂਦੇ ਆ। ਤਾਂ ਕਰਕੇ ਇਹ ਜਿਹੜੇ ਭੋਲੇ ਭਾਲੇ ਲੋਕ ਆ ਨਾ ਤੁਹਾਡੇ ਨਾਲ ਜੁੜੇ ਆ, ਇਹਨਾਂ ਨੂੰ ਬੇਵਕੂਫ ਨਾ ਬਣਾਓ। ਇੱਕ ਬਲੌਗ ਬਣਾ ਕੇ ਪੂਰੀ ਡਿਟੇਲ ਦੱਸੋ, ਜਾਂ ਤਾਂ ਦੱਸੋ ਵੀ ਅਸੀਂ ਸਭ ਕੁਝ ਸਹੀ ਆ, ਉਹ ਆਉਣਾ ਨਹੀਂ ਚਾਹੁੰਦੇ ਸੀਗੇ, ਮੈਂ ਆਪੇ ਕਿਹਾ ਉਹਨਾਂ ਨੂੰ ਦੂਰ, ਜਾਂ ਜੇ ਤੁਹਾਡੇ ਨਾਲ ਕੁਝ ਹੋਇਆ ਆ ਤਾਂ ਉਹਦੀ ਡਿਟੇਲ ਦਿਓ, ਤਾਂ ਚੰਗੀ ਤਰ੍ਹਾਂ ਦੱਸੋ, ਤਾਂ ਜੋ ਕਿਸੇ ਹੋਰ ਬਲੋਗਰ ਤੇ ਜੇ ਕੋਈ ਵਾਕਈ ਭੈਣ ਦੁਖੀ ਹੋਈ ਨਾ, ਤਾਂ ਫਿਰ ਗਾਂਹ ਨੂੰ ਕਿਸੇ ਨੇ ਯਕੀਨ ਨਹੀਂ ਕਰਨਾ, ਕਹਿਣਾ ਨਹੀਂ ਇਹ ਵੀ ਅੱਪਲ ਫਾਰਮ ਵਾ ਕੁੜੀ ਵਾਂਗੂ ਜਾਂ ਕੋਈ ਹੋਰ ਬਲੋਗਰਾਂ ਵਾਂਗੂ ਝੂਠੇ ਬੋਲਿਆ ਸਾਡੇ ਨਾਲ। ਤਾਂ ਕਰਕੇ ਜੇ ਤੁਹਾਡੇ ਨਾਲ ਕੋਈ ਇੱਦਾਂ ਦੀ ਗੱਲ ਹੋਈ ਆ ਤਾਂ ਖੁੱਲ੍ਹ ਕੇ ਦੱਸੋ, ਲੁਕੋ ਨਾ ਰੱਖੋ। ਕੋਈ ਵੀ ਕਿਸੇ ਨੂੰ ਕੁਛ ਨਹੀਂ ਕਰਨ ਲੱਗਾ, ਪਰ ਹਾਂ ਇਹਦੇ ਵਿੱਚ ਸੱਚ ਪਤਾ ਲੱਗ ਜੂਗਾ ਵੀ ਹਾਂ ਤੁਸੀਂ ਸਾਰਿਆਂ ਨੂੰ ਆਪਣਾ ਮੰਨ ਕੇ ਸੱਚ ਦੱਸਤਾ, ਤਾਂ ਜੋ ਜੇ ਵਾਕਈ ਕੋਈ ਧੀ ਭੈਣ ਦੁਖੀ ਹੋਈ ਤਾਂ ਹਰ ਕੋਈ ਉਹਨਾਂ ਤੇ ਵੀ ਯਕੀਨ ਕਰ ਸਕੇ, ਉਹਨਾਂ ਦੇ ਬਰਾਬਰ ਖੜ੍ਹ ਸਕੇ। ਨਹੀਂ ਐਦਾਂ ਦਾ ਬਲੋਗਰਾਂ ਤੋਂ ਸਾਰਿਆਂ ਦਾ ਭਰੋਸਾ ਚੱਕ ਹੋ ਜਾਣਾ। ਠੀਕ ਆ ਜੀ, ਅੱਜ ਤੱਕ ਲਈ ਇੰਨੇ ਹੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਤਦ ਤੱਕ ਲਈ ਧੰਨਵਾਦ।